ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG ਦੇ ਵਿੱਚ। ਟਾਈਮ ਹੋ ਗਿਆ 5 ਵੱਜ ਗਏ ਤੇ ਇੱਧਰ
5 ਵੱਜ ਗਏ।
ਬੰਦਾ ਬਲੂਟੁੱਥ ਲਾ ਕੇ ਪੂਰਾ ਕੈਮ ਸ਼ੈਮ ਹੋ ਕੇ ਬੈਠਿਆ ਸੀਟ ਤੇ। ਤੇ ਦਾਦ ਹੋਣੀ ਹਲੇ ਪੂੰਛ ਸਿੱਧੀ ਨਹੀਂ ਹੋਈ, ਇਸ ਕਰਕੇ ਨਾਲ ਬੈਠੇ ਆ। ਤੇ ਇਸ ਟਾਈਮ ਆਪਾਂ ਬਾਰਾਂਚੱਠੀ ਆ ਨਾ, ਇਹ ਬਾਰਾਂਚੱਠੀ ਤੋਂ ਚੱਲੇ ਆ ਹੋਟਲ ਤੋਂ। ਤੇ 5 ਕੁ ਵਜੇ ਖੜ ਗਏ ਤੇ ਆ ਗਏ ਇੱਥੇ। ਤੇ 5 ਵਜੇ ਖੜੇ, 5 ਵਜੇ ਹੀ ਚੱਲੇ।
12 ਘੰਟੇ ਬਾਅਦ।
12 ਘੰਟੇ ਬਾਅਦ। ਆਉਂਦਾ ਹੀ ਬਹੁਤ ਆ ਬੰਦੇ, ਕਿਆ ਕਰੀਏ, ਨੀਂਦ ਹੀ ਬਹੁਤ ਆਉਂਦੀ ਹੈ। ਤੇ ਹੁਣ ਚੱਲਦੇ ਆ, ਹਲੇ ਗੱਲਬਾਤ ਕੋਈ ਏਡੀ ਹਲੇ ਸੁੱਝ ਨਹੀਂ ਰਹੀ।
ਗਾਂਹ ਸੁਣਾਉਂਦੇ ਆ।
ਗਾਂਹ ਸੁਣਾਉਂਦੇ ਆ ਗੱਲਾਂ। ਹੈਂ?
ਥੋੜੇ ਕਿਲੋਮੀਟਰ ਹੈ।
ਹਾਂ। ਹਾਂਜੀ ਬਾਈ ਜੀ, ਆਪਾਂ ਨੂੰ ਨਾ ਕਮੈਂਟ ਆ ਰਿਹਾ ਸੀਗਾ ਬਾਈ ਦਾ ਇੱਕ ਦਾ, ਤੇ ਮੈਂ ਭੁੱਲ ਜਾਂਦਾ ਸੀਗਾ ਬਈ ਇਹਦੇ ਬਾਰੇ ਦੱਸਣਾ। ਆਹ ਜਿਹੜੀ ਯੂਪੀ ਵਾਲੀ ਆਹ ਸੇਲ ਟੈਕਸ ਵਾਲਿਆਂ ਦੀ ਆਹ ਹੁੰਦੀ ਹੈ ਚਿੱਪ ਜੀ, ਜਿਹੜੀ ਆਪਣੇ ਸੀਸੇ ਪਰ ਲੱਗਦੀ ਹੈ, ਇਹ ਪੁਰਾਣੇ ਸੀਸੇ ਪਰ ਲੱਗੀ ਵੀ ਸੀਗੀ ਆਪਣੇ, ਹਨਾ। ਤੇ ਇਸ ਕਰਕੇ ਹੁਣ ਆਪਾਂ ਨੇ ਇਹ ਤਰਵਾ ਕੇ ਰੱਖ ਲਈ ਸੀਗੀ। ਵੀ ਇਹ ਬਾਈ ਪੁੱਛਦਾ ਵੀ ਇਹਦਾ ਕਿਆ ਹਿਸਾਬ ਕਿਤਾਬ ਹੁੰਦਾ। ਬਾਈ, ਇਹ ਨਾ ਕੋਈ ਸੇਲ ਟੈਕਸ ਵਾਲਿਆਂ ਯਾਨੀ ਨਾ ਬਾਰਡਰਾਂ ਤੇ ਉਹ ਲਾਏ ਵੇ ਹੁੰਦੇ ਆ, ਜਿਵੇਂ ਟੋਲ ਟੈਕਸਾਂ ਤੇ ਫਾਸਟੈਗ ਨਹੀਂ ਹੁੰਦੇ, ਉਦਾਂ ਜਦ ਆਪਾਂ ਯੂਪੀ ਵੜਦੇ ਆ ਨਾ, ਉੱਪਰ ਦੇਖਿਓ, ਉਹ ਲਾਏ ਵੇ ਹੁੰਦੇ ਆ ਐਂ ਗੇਟ ਜੇ ਪਰ ਉਹ ਬਣਾ ਕੇ ਨਾ, ਫਾਸਟੈਗ ਵਾਲਾ ਸਿਸਟਮ ਜਿਹਾ, ਉਹਦੇ 'ਚ ਇਹ ਸਕੈਨ ਹੁੰਦਾ ਵੀ ਮੰਨ ਲਾ ਇਹਦੇ ਥੱਲੇ ਨੂੰ ਗੱਡੀ ਲੰਘ ਗਈ ਨਾ, ਮਤਲਬ ਇਹ ਤਾਂ ਹੁਣ ਸਾਡਾ ਅੰਦਰ ਪਿਆ, ਨਹੀਂ ਉਰੇ ਲਾਇਆ ਵਾ ਹੁੰਦਾ ਇਹ, ਤੇ ਉਹਦੇ ਥੱਲੇ ਨੂੰ ਗੱਡੀ ਸਕੈਨ ਆਉਂਦੀ ਆ, ਫਿਰ ਉਹ ਸਾਰਾ ਉਹਨਾਂ ਕੋਲ ਸਿਸਟਮ ਆ ਜਾਂਦਾ ਉਹਦਾ, ਜਿਹੜਾ ਕੁਛ ਵੀ ਹੁੰਦਾ ਵੀ ਈ-ਵੇ ਊ-ਵੇ ਵੀ। ਦੇਖੀ ਕਾਰ ਇੱਧਰ। ਫੇਰ ਉਹ ਸਿਸਟਮ ਆਹ। ਤੇ ਹੁਣ ਕਈ ਗੱਡੀ, ਕਾਰ ਸਾਲੇ ਇੱਧਰ ਨੂੰ ਆਨੇ ਆ ਸਾਲੇ, ਪਤਾ ਨਹੀਂ ਕਿਆ ਚੱਕਰ ਆ। ਟੋਏ ਬਚਾਉਣੇ ਦੇ। ਹੁਣ ਕਈਆਂ ਦਾ ਤਾਂ ਮੈਂ ਬਾਈ ਦੇਖਿਆ ਹੀ ਨਹੀਂ ਆਹ ਲੱਗਿਆ ਵਾ।
ਹਾਂ, ਉਹ
ਪਿੱਛੇ ਰੌਲਾ ਜਿਹਾ ਪਾਇਆ ਤਾ ਇਹਨਾਂ ਨੇ ਬਈ ਆ ਲਵਾਓ ਸਾਰੇ, ਕੰਪਲਸਰੀ ਹੈ, ਇਹ ਉਹ ਆ। ਮੁੜ ਕੇ ਫੇਰ ਵੈਸੇ ਹੋਣਾ ਚਾਹੀਦਾ ਇਹ, ਐਂ ਕਹਿੰਦੇ ਆ ਇਹ। ਠੀਕ ਆ ਬਾਈ, ਕੰਮ ਗੜਬੜੇ ਹੋ ਗਿਆ ਬਸ। ਪਤਾ ਬਾਈ, ਵਲੌਗ ਹੀ ਨਹੀਂ ਬਣਾ ਹੋਇਆ, 2 ਲੱਖ ਰੁਪਈਆ ਗਿਆ ਆਪਣਾ ਯਾਰ। ਸ਼ਿਟ ਮੈਨ।
ਘਾਟਾ ਪੈ ਗਿਆ।
ਘਾਟਾ ਪੈ ਗਿਆ ਕੰਪਨੀ ਨੂੰ, ਹੈਂ? ਕੰਪਨੀ ਨੂੰ ਘਾਟਾ ਪੈ ਗਿਆ, ਹੁਣ ਕਿੱਦਾਂ ਪੂਰਾ ਕਰਾਂਗੇ?
ਕਹਿੰਦਾ ਜਦ ਕਾਰਾਂ ਇਹਦੇ ਉੱਪਰ ਚਾੜ੍ਹ ਕੇ ਕਹਿੰਦਾ ਜਦ ਮਾਰਦਾ ਨਾ ਪ੍ਰੈਸ਼ਰ ਹਾਰਨ ਆਏਂ, ਫੇਰ ਕਰਦੇ ਆ। ਕਹਿੰਦਾ ਪਰ ਉਹ ਦੇਖ, ਕਰੀ ਕਿ ਨਹੀਂ ਕਰੀ?
ਹਾਂ, ਕਰਦਾ, ਮਾਰਦੇ ਕੰਨ ਦੇ ਲਾਗ ਨੂੰ ਜਾ ਕੇ।
ਗਈ।
ਆ ਕਈ ਉਹ ਜਾਂਦਾ ਹੀ ਉਹ। ਹਾਂ, ਕਰਦਾ ਹੀ ਪਰਾਂ ਨੂੰ।
ਚੱਕਦੀ ਜਾਂਦੀ ਜਾਂਦੀ।
ਆ ਹਟ ਜਾ ਪਾਛੇ। 2 ਲੱਖ ਦਾ ਘਾਟਾ ਪਵਾਤਾ ਤਾ ਅੱਜ ਕੰਪਨੀ ਨੂੰ। ਐਵੇਂ ਨਹੀਂ ਯਾਦ ਕਰਾਂਦਾ ਵੀ ਉੱਠ ਕੇ ਵਲੌਗ ਹੀ ਬਣਾ ਲੈ, ਵੀ ਵਿਹਲਾ ਬੈਠਿਆ। ਐ ਸਾਲਾ ਕੋਈ ਬੜੇ ਭਾਈ ਦਾ ਫਰਜ਼। ਇਹ ਕਹਿ ਦਿੰਦਾ ਪੈਸੇ ਨਹੀਂ ਆਂਦੇ ਹੈਗੇ। ਹਟ ਜਾ ਪਾਸੇ। ਗਈ ਉਹ, ਉਹ ਜਾਂਦੀ ਉਹ।
ਉਹਦਾ ਬਾਪੂ ਕਹਿੰਦਾ ਤਾ, ਕਹਿੰਦਾ ਤੁਹਾਡੇ ਮੂਹਰੇ ਲੰਘ ਗਈਆਂ, ਕਹਿੰਦਾ ਉਹ ਕਦੇ ਪਹੁੰਚ ਗਏ ਬਨਾਰਸ, ਆ ਫਿਰਦੇ ਆ।
ਰੋਕ ਲਏ ਕਹਿੰਦੇ, ਕਹਿੰਦੇ ਘੇਰ ਲਏ ਅਸੀਂ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਆਣ ਦੇ, ਕੱਚੇ ਜਿਹੇ ਨੂੰ ਸਿੱਟ ਕੇ ਅਸੀਂ ਤਾਂ ਐਂ ਜਾਂਦੇ ਆ, ਜਿਸ ਤਰ੍ਹਾਂ ਅੰਗੂਰ ਭਰੇ ਵੇ ਹੁੰਦੇ ਆ। ਇਹ ਗਈ। ਆ ਉਰੇ ਬਾਈ, ਆ ਦੇਖੋ।
ਇੱਥੇ ਬੈਠ ਇੱਕੇ ਬੈਠੇ ਸੀ।
ਇਹ ਰੋਡ ਬੰਦ ਕੀਤਾ ਸੀ ਇਹਨਾਂ ਨੇ।
ਬੰਦ ਕਰਿਆ ਹੋਇਆ ਸੀ।
ਉਹ ਦਾਰ ਜੀ, ਅਸਾਂ ਇਹਨਾਂ ਦੇ ਇਲੈਕਸ਼ਨ ਹਾਰ ਗਏ ਜੇ, ਉਹ ਜਿੱਤ ਗਏ ਸੀਗੇ, ਉਹਨੂੰ ਟਿਕਟ ਨਹੀਂ ਦਿੰਦੇ ਪਏ ਸੀਗੇ।
ਸਰਟੀਫਿਕੇਟ ਨਹੀਂ ਦਿੰਦੇ ਪਏ।
ਸਰਟੀਫਿਕੇਟ ਨਹੀਂ ਦਿੰਦੇ ਪਏ ਸੀਗੇ।
ਤੇ ਵਹਿਣ ਤਗੜ ਥੱਲੇ ਨੇ ਫਿਰ ਇੱਥੇ ਅੱਗਾਂ ਉੱਗਾਂ ਲਾਈਆਂ।
ਇਹ ਅੱਗਾਂ ਲਾਈਆਂ ਵੀਰ ਜੀ, ਤਾਂ ਜਾ ਕੇ ਮਾਹੌਲ ਵਗਿਆ।
ਫੇਰ ਵਹਿਣ ਜਾਵੀਆਂ ਨੇ ਉਹ ਸਰਟੀਫਿਕੇਟ।
ਆ ਦੇਖੋ, ਆ ਸਾਡੇ ਮੂਹਰੇ ਆਂਦਿਆ ਜੇ, ਇਹਨੂੰ ਕਹਿ ਪਾਸੇ ਕਰ ਲਾ, ਆਪ ਨਹੀਂ ਸਭ ਬੰਦਾ ਨਹੀਂ।
ਚੜ੍ਹ ਕੇ ਉੱਪਰ।
ਇਹ ਦਾਰ ਜੀ ਨੂੰ ਗੁੱਸਾ ਆ ਗਿਆ ਨਾ।
ਤੇ ਫੁੱਟਪਾਥ।
ਦਾਰ ਜੀ, ਮਾਰੋ ਹਾਰਨ ਇਹਦੇ ਕੰਨ 'ਚ ਸਾਲੇ ਦੇ।
ਪਾ ਦੇਣੀ ਫੁੱਟਪਾਥ।
ਮਾਰੋ ਹਾਰਨ। ਹਾਂ।
ਹਾਂ, ਚੱਲ ਚੱਲ।
ਤਾਂ ਇੰਡੀਕੇਟਰ ਦੇ ਤੂੰ, ਭੈਣ ਦੇ ਯਾਰਾ, ਜੋ ਮਰਜ਼ੀ ਦੇ ਦੇ।
ਉੱਪਰ ਚੜ੍ਹੀ ਹੂੰ।
ਆਹੋ। ਆ ਹੁਣ ਇੱਥੇ ਪੰਜਾਬ 'ਚ ਬਈ ਉਹ ਹਾਰ ਗਿਆ ਵਿਚਾਰਾ।
ਪੰਜਾਬ 'ਚ ਵਿਚਾਰਾ ਮਿਹਨਤ ਤਾਂ ਬਹੁਤ ਚਲੋ ਕਰੀ।
ਇਹ ਵੀ 19,000 ਜਾਗਦੀ ਜ਼ਮੀਰਾਂ ਵਾਲੇ ਹੈ ਸੀਗੇ।
ਹੈਗੇ ਸੀ।
ਹਨਾ, ਉਹਨਾਂ ਨੂੰ ਤਾਂ ਲਾਹਨਤਾਂ ਹੀ ਪੈ ਰਹੀਆਂ ਜਿਹੜੇ ਬਾਕੀ ਤੇ। 19,000 ਹੈਗੇ ਜਾਗਦੀਆਂ ਜ਼ਮੀਰਾਂ ਵਾਲੇ ਬਾਈ।
ਉਹ ਬਹੁਤ ਬੜੀ ਗੱਲ ਸੀ ਜੇ ਉਹਨੂੰ ਜਿੱਤ ਜਾਂਦਾ।
ਹਾਂ।
ਚਲੋ ਕੋਈ ਨਹੀਂ, ਫਿਰ ਵੀ ਤੀਏ, ਕਿੰਨੇ ਤੀਏ ਪਰ? ਹਾਂ, ਤੀਏ ਪਰ। ਕੋਈ ਨਹੀਂ, ਫਿਰ ਪਲਟਾ ਤਾਂ 2027 ਦਾ ਹੀ ਆ ਅਸਲੀ।
ਹਾਂ।
ਉੱਥੇ ਫਿਰ ਦੇ ਦੇਣਾ ਗੇੜਾ।
ਚੱਲ ਹੋਟਲ ਦਾ ਵੀ ਧਿਆਨ ਰੱਖੀਂ।
ਹਾਂ। 2027 ਚ ਪਲਟਾ ਦੇ ਦੇਣਾ।
ਹਾਂ।
ਸਰਕਾਰ ਫਿਰ ਖਾਲਸਾ ਸਰਕਾਰ ਹੀ ਆਉਣੀ ਹੈ।
ਖਾਲਸਾ ਰਾਜ ਆਏਗਾ। ਮੈਨੂੰ ਕਈ ਬੰਦੇ ਪੁੱਛਦੇ ਨੇ ਬਈ ਤੂੰ ਉਹ ਕਰ ਰਿਹਾ, ਦਾੜ੍ਹੀ ਰੱਖ ਰਿਹਾ, ਪਰਨਾ ਬੰਨ੍ਹਣ ਲੱਗ ਗਿਆ। ਮੈਂ ਕਿਹਾ ਇਹ ਤਾਂ ਬੰਨ੍ਹਣੇ ਹੀ ਪੈਣੇ ਬਾਈ।
ਹਾਂ, ਉਹ ਤਾਂ ਹੈ ਹੀ ਹੈ।
ਇਹਦਾ ਰਾਜ ਆਊਗਾ।
ਉਹ ਤਾਂ ਅੱਜ ਬੰਨ੍ਹ ਲਓ।
ਕੱਲ੍ਹ ਬੰਨ੍ਹ ਲਓ, ਚਾਹੇ 4 ਦਿਨ ਰੁਕ ਕੇ ਬੰਨ੍ਹ ਲਓ, ਇਹ ਤਾਂ ਬੰਨ੍ਹਣੇ ਹੀ ਪੈਣੇ ਬਾਈ।
ਜਦ ਮਰਜ਼ੀ। ਬੰਨ੍ਹਣੇ ਪੈਣੇ।
ਆਪਣਾ ਜਗਰਾਵਾਂ ਤੇ ਭਰ ਕੇ ਲੈ ਕੇ ਗਿਆ ਤਾਂ।
ਇਹ ਸਿੱਧਵਾਂ ਬੇਟ ਕਰੀ ਭਰਾਉਣ ਦਾ ਜਗਰਾਵਾਂ ਕੰਨੀ। ਹੁਣ ਇਹਦਾ ਬਾਅਦ ਚ ਨਵਾਂ ਆਲੂ ਚੱਲ ਪੈਣਾ, ਇਹਦੇ ਗੇੜੇ ਲੱਗ ਜਾਣੇ ਆ।
ਲਓ ਜੀ ਮਿੱਤਰੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਬਜਨੌਰ।
ਤੇ ਇੱਧਰ ਉਸਤਾਦ ਇਹਨਾਂ ਦੀਆਂ ਚੱਲ ਰਹੀਆਂ ਗੱਲਾਂ ਬਾਤਾਂ ਤੇ ਉਸਤਾਦ ਆ ਸਾਹਨੇਵਾਲ ਦਾ। ਜਿਹੜੇ ਸਾਹਨੇਵਾਲ ਯੂਨੀਅਨ ਚੋਂ ਆਪਣੀ ਵੀਡੀਓ ਦੇਖਦੇ ਆ ਭਾਈ, ਪਛਾਣ ਲਓ ਬੰਦੇ ਨੂੰ। ਕਿਆ ਨਾਮ ਬਾਈ ਤੁਹਾਡਾ?
ਦਰਸ਼ਨ।
ਦਰਸ਼ਨ।
ਪਿੰਡ ਆਨੰਦਪੁਰ।
ਪਿੰਡ ਆਨੰਦਪੁਰ, ਪਿੰਡ ਆਨੰਦਪੁਰ ਬਾਈ ਦਾ। ਤੇ ਬਾਈ ਦੀ ਉਹ ਆਹ ਸਾਹਮਣੇ ਵਾਲੀ ਗੱਡੀ ਆ ਨਾ ਤੇਰੀ, PB 13 0043। ਆ ਰੁਕ ਜਾ, ਇਹ ਆਹ ਆ ਗਈ ਗੱਡੀ ਸਾਹਮਣੇ।
ਅਸੀਂ ਤਾਂ ਹੁਣ ਇੱਕ ਅੱਧਾ ਗੇੜਾ ਲਾ ਕੇ ਅਸੀਂ ਮਹਾਰਾਸ਼ਟਰ ਚ ਜਾਂਦੇ ਹਾਂ।
ਅਸੀਂ ਤਾਂ ਬਾਈ ਪਹਿਲਾਂ ਬਹੁਤ ਚੱਲੇ ਆ।
ਜਲਗਾਂਵ।
ਤੋਂ ਅਸੀਂ ਇੰਦੌਰੋਂ ਬੜਾ ਪਿਆਰ ਹੋਇਆ, ਬੜਾ ਕਰੀ ਅਸੀਂ ਕੋਲ ਤਿੰਨ। ਇੱਕ ਤਾਂ ਹੁਣ ਵੇਚੀ ਆ ਭੈਣ ਦੀ ਨਾਲ ਸਾਡੇ।
ਲਓ ਵੀ ਮਿੱਤਰੋ, ਦੇਖ ਕੇ ਮਗਲੈਲ ਪਾਣੀ, ਗੱਡੀ ਕਰਤੀ ਸਟਾਰਟ ਆਪਾਂ ਨੇ। ਆ ਰੇਸ ਕਿਹਨੇ ਮਾਰੀ? ਮੈਂ ਕਿਹਾ ਯਾਰ ਰੇਸ ਕਿਹਨੇ ਮਾਰਤੀ ਗੱਡੀ ਦੀ? ਹੈਂ? ਹਾਂ, ਹਾਂ। ਤੇ ਆ ਵੇਖੋ ਬਾਈ, ਆ ਪਤਾ ਕਾਹਦੇ ਲਿਪਦੇ ਪਏ ਆ। ਹੁਣ ਆਹ ਸਾਰੀ ਜੀਰੀ ਇਹਨਾਂ ਨੇ ਇੱਥੇ ਲਿਆ ਕੇ ਝਾੜਨੀ ਆ। ਹੁਣ ਇਹ ਇੰਨੀ ਥਾਂ ਲਿਪ ਕੇ ਜੀਰੀ ਝਾੜਨਗੇ ਉਰੇ ਵੀ, ਮੰਨ ਲਾ ਵੀ ਦਾਣਾ ਵੀ ਥੱਲੇ ਉਹ ਨਾ ਹੋਵੇ, ਖਿੰਡੇ ਨਾ, ਵੀ ਇਹਨੂੰ ਸੰਭਰ ਲਈਏ।
ਜਾਣ ਦੋ। ਚਲੋ, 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 ਚਲੋ। ਚਲੋ, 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 ਚਲੋ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਚਲੋ, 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 ਚਲੋ। ਚਲੋ, ਚਲੋ, ਚਲੋ। ਗੱਡੀ ਆ ਪਿੱਛੇ। ਲਓ ਜੀ, ਪੰਪ ਭਰਿਆ ਪਿਆ। ਚਲੋ, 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 ਚਲੋ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। स्वच्छ खाना पकाने का स्थान, विश्राम गृह, शौचालय, स्नान गृह, ਟਰੱਕ ਪਾਰਕਿੰਗ।
ਉਹ ਕਰਨਾ ਤਾਂ
ਭੈਣ ਚ ਗੇਅਰੇ ਅੜ ਗਿਆ ਤਾਂ। ਸਨਾਨ ਗ੍ਰਹਿ ਕਹਿਣੇ ਚ।
ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ ਚੱਲ।
ਲਓ ਬਾਈ, ਹਾਂ, ਹਾਂ, ਮੈਂ ਹੀ ਕਰੂੰਗਾ। 29,058 ਰੁਪਏ ਦਾ ਪੈ ਗਿਆ, 331 ਲੀਟਰ ਟੈਂਕੀ ਹੋ ਗਈ ਫੁੱਲ। ਤੇ ਹੁਣ ਉਹ ਬਾਈ ਘੋੜਾ ਆਪਣੇ ਨਾਲ ਹੀ ਆ, ਕੱਲ੍ਹ ਦਾ ਨਾਲ ਹੀ ਆ ਰਿਹਾ ਇਹ। ਦੇਖੀ, ਇੱਧਰ ਹੋ ਜਾ। ਤੇ ਹੁਣ ਉਹਦੇ 'ਚ ਪਵਾਉਂਦੇ ਆ ਤੇਲ ਆਪਾਂ, ਉਹ ਉੱਥੇ ਖੜ੍ਹੀ ਕਰ ਲੈਂਦੇ ਆ ਗੱਡੀ। ਬਣਾਈ ਵੀਡੀਓ। ਲੱਤਾਂ ਘਟਾਈਆਂ ਜਾ ਰਹੀਆਂ ਮੇਰੇ ਵੀਰੋ।
ਇਹ ਆਪਣਾ ਬਾਈ, ਇਹ ਜਿਹੜਾ ਚੰਦੌਲੀ ਵਾਲਾ BP pump ਹੈ, ਇਹਨਾਂ ਤੋਂ ਹੋਰ ਤਾਂ ਕੋਈ ਸਰਿਆ ਨਹੀਂ ਹੈਗਾ ਵੀ ਬੰਦੇ ਨੂੰ ਕੋਈ ਗੱਡੀ ਵਾਲੇ ਡੀਜ਼ਲ ਟੈਂਕੀ ਫੁੱਲ ਕਰਾਉਣੇ, 30-30, 35-35 ਹਜ਼ਾਰ ਦਾ ਡੀਜ਼ਲ ਪੈ ਜਾਂਦਾ ਗੱਡੀਆਂ 'ਚ। ਆ ਲਿਆ ਕੇ ਰੱਖਤੀ ਆ ਮਸ਼ੀਨ ਜੀ ਲੱਤਾਂ ਘਟਾਉਣੇ ਵਾਲੀ। ਇਹ ਤਾਂ ਅਸੀਂ ਇੱਕ ਦੂਏ ਦੀਆਂ ਵੀ ਘੁੱਟ ਦੂੰਗੇ।
ਕਰਦੀ ਐ, ਲੱਤਾਂ ਥੋੜ੍ਹੀ ਘੁੱਟਦੀ ਐ।
ਇਹ ਤਾਂ ਅਸੀਂ ਇੱਕ ਦੂਏ ਦੀਆਂ ਵੀ ਘੁੱਟ ਦਾਂਗੇ ਕਮ ਸੇ ਕਮ ਇਹਨਾਂ ਨੂੰ। ਅੱਛਾ, ਦੀਵਾਲੀ ਦੇ ਦਿਨਾਂ 'ਚ ਜਿੰਨੇ ਵੀ ਪੰਪ ਆ ਇੱਧਰ ਆਪਣਾ UP ਵਾਲੇ, ਸਾਰੇ ਕੋਈ ਨਾ ਕੋਈ ਗਿਫਟ ਦਿੰਦਾ। ਪਰ ਇਹ ਬੰਦਿਆਂ ਨੇ ਅੱਜ ਤੱਕ, ਪਿਛਲੇ ਚੱਕਰ ਸਾਨੂੰ ਕੂਪਨ ਦਿੱਤੇ ਇਹਨਾਂ ਨੇ, ਚੀਚੀ ਜਿੰਨੀ ਕੋਲਗੇਟ ਉਹ 'ਚ ਤਾਂ ਇੱਕ ਬੁਰਸ਼ ਜਮੀ ਨਿਆਣਿਆਂ ਵਾਲਾ, ਉਹ ਕੂਪਨ ਦੇ ਕੇ ਹੈ, ਉਹ ਕੂਪਨਾਂ 'ਚ ਸਾਰਾ ਕੁਛ ਇਹੀ ਹੈ ਵੀ ਬੰਦੇ ਸਾਡੇ ਹੋਟਲਾਂ ਤੇ ਲੈ ਕੇ ਘੁੰਮ ਰਹੇ ਤੇ ਕੂਪਨ ਜੇ ਵੀ ਸਾਡੇ ਪੰਪ ਤੇ ਜਾਣਗੇ, ਕਿਉਂਕਿ ਇੱਕ ਪੰਪ ਤਾਂ ਉਹ ਸਾਹਮਣੇ ਬਣ ਰਿਹਾ, ਇੱਕ ਪੰਪ ਇੱਧਰ ਭਾਰਤ ਵਾਲਾ ਪਿੱਛੇ ਤਿਆਰ ਹੋ ਰਿਹਾ। ਹੁਣ ਇਹਨਾਂ ਦਾ ਚੱਲ ਰਿਹਾ ਕੰਪੀਟੀਸ਼ਨ, ਤੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆਂ ਵੀ ਭਾਈ ਗੱਡੀਆਂ ਵਾਲਿਆਂ ਨੂੰ ਕੋਈ ਨਾ ਕੋਈ ਗਿਫਟ ਜ਼ਰੂਰ ਦਿਆ ਕਰੋ।
ਕਿਉਂਕਿ ਕੋਈ ਚਲੋ ਸਾਬਣ ਹੋ ਗਿਆ, ਕੋਈ ਤੇਲ ਹੋ ਗਿਆ, ਕੋਈ ਗਮਛਾ। ਆਹ ਸਾਡੇ ਵਾਲੀਆਂ ਗੱਡੀਆਂ ਪਿੱਛੇ ਉੱਧਰ ਬੌਂਕੜੇ ਡੀਜ਼ਲ ਪਵਾ ਕੇ ਆਈਆਂ ਸੀ, ਹੈਂ, ਪਿੰਡ ਦੇ ਵਿੱਚ ਪੰਪ ਤਾ। ਉਹਨਾਂ ਨੇ ਚਾਰ ਚਾਰ ਪੰਜ ਪੰਜ ਟਿੱਕੀਆਂ ਸਾਬਣ ਦੀਆਂ ਦਿੱਤੀਆਂ ਉਹਨਾਂ ਨੂੰ, ਦੋਨਾਂ ਜਣਿਆਂ ਨੂੰ ਦੋ ਗਮਛੇ ਦਿੱਤੇ, ਪਰਨੇ। ਦੇਖ ਲਓ ਹੁਣ ਤੁਸੀਂ ਕਲਕੱਤੇ, ਪਰ ਇਹਨਾਂ ਤੋਂ ਨਹੀਂ ਸਰਦਾ ਹੈਗਾ। ਚੱਲ ਉੱਠ ਹੁਣ, ਮੈਨੂੰ ਵੀ ਦੇਖਣ ਦੇ।
ਸਾਲੇ ਜੁੱਤੀ ਤੋਂ ਪਿੱਟੇ ਨਹੀਂ ਆਣਾ। ਚੱਲ, ਇਹਨੂੰ ਐਨ ਪਿੱਛੇ ਲਾ ਲਾ ਪਿੰਨੀਆਂ ਨੂੰ।
ਪਿੰਨੀਆਂ ਵਿੱਚ ਆਉਣੀਆਂ ਚਾਹੀਦੀਆਂ ਨਾ।
ਹਾਂ, ਪਿੰਨੀਆਂ ਤਾਂ ਆਂਦੀਆਂ ਨਹੀਂ ਇਹਦੀ, ਦੇਖ ਵਿੱਚ।
ਗੱਡੀ ਨੂੰ ਲੈ ਜੀ।
ਆਹ ਦੇਖੋ ਬਾਈ, ਲੱਤਾਂ ਲਗਾ ਘਟਾਣ।
ਇਹ ਤਾਂ ਹੈ ਉਹ ਠੀਕ ਹੈ।
ਹਾਂ।
ਜੇ ਸੌਦਾ ਪੱਤਾ ਇੱਧਰ ਉੱਧਰ ਹੋਇਆ ਵਾ ਹੋਵੇ।
ਹਾਂ, ਫੇਰ ਤਾਂ ਇਹ ਵੀ ਨਹੀਂ ਚੰਗੀ ਲੱਗਣੀ।
ਚੱਲ ਐਂ ਦੱਬੂਗੀ ਤਾਂ ਸਹੀ ਮਾੜੇ ਮੋਟੇ।
ਹਾਂ।
ਚੱਲ ਕੋਈ ਨਾ ਕੋਈ ਟਿਕਾਣਾ ਆ ਜਾਊ।
ਹਾਂ।
ਗੋਲੀਆਂ ਹੀ ਆਏ ਜਾਂ।
ਹਾਂ, ਗੋਲੀਆਂ ਜੀ ਘੁੰਮਦੀਆਂ ਰਹਿੰਦੀਆਂ ਪੈਰਾਂ ਦੇ ਥੱਲੇ ਵੀ, ਹਨਾ?
ਪਿੰਨੀਆਂ ਆਉਣੀਆਂ ਚਾਹੀਦੀਆਂ ਵਿੱਚ।
ਹਾਂ, ਪਿੰਨੀਆਂ।
यार, 35,799 पे डाला, स्क्रीनशॉट आया हुआ है।
ਉਹ ਪਤਾ ਕਿਆ, ਉਹ ਉੱਥੇ ਜੱਗੀ ਸਿਟੀ ਸੈਂਟਰ ਆ ਨਾ, ਉੱਥੇ ਉਹ ਪੂਰੀ ਕੁਰਸੀ ਆ, ਉਹਦੇ ਵਿੱਚ ਪੈ ਜਾਂਦੇ ਆ।
ਬਾਹਰ ਦੁਬਈ ਅਸੀਂ ਉੱਥੇ ਜਾਂ ਮਾਲ ਮੂਲ ਚ, ਹਰੇਕ ਮਾਲਾਂ 'ਚ ਰੱਖੀ ਹੋਈ ਆ ਉਹ।
ਹਾਂ।
1 ਰੁਪਈਆ ਪਾ।
ਹਾਂ।
ਉਹ ਵਿੱਚ ਬਹਿ ਜਾ, ਗਰਦਨ ਵੀ ਫੜਦੀ ਆ।
ਆਹੋ, ਗਰਦਨ ਕੋਲ ਵੀ ਜਾਂਦੀਆਂ ਗੋਲੀਆਂ ਜੀਆਂ। ਆ ਦੇਖ, ਆ 15 ਮਿੰਟ ਦੀ ਮਸਾਜ, 14 ਮਿੰਟ ਦੀ ਹੈ, ਮੇਰੀ ਤਾਂ 12 ਮਿੰਟ ਹੋਣ ਦਿੱਤੀ ਹੈ। ਆ ਇਹਦੇ 'ਚ ਫੰਕਸ਼ਨ ਹੈ ਵਾਰਮ ਅਰ ਵਾਈਬ੍ਰੇਟ ਕੱਲਾ।
ऑन कीजिए नहीं तो मोबाइल ऑन नंबर आप
ਤੇ ਹੋਰ ਨਾ ਕੋਈ ਉਹ ਕਰਦੀ।
ਲੱਤਾਂ ਹੀ ਨਾ ਫੜ ਲਵੇ।
ਹਾਂ।
ਮੈਂ ਲੱਤਾਂ ਹੀ ਨਾ ਫੜ ਲਵੇ।
ਇੱਕਣੇ ਹੀ ਚੱਕ ਕੇ ਗੱਡੀ 'ਚ ਬਿਠਾਣਾ ਹੋਵੇ। ਲਾ ਵੀ ਵਾਰਾਣਸੀ ਰਹਿ ਗਿਆ 11 ਕਿਲੋਮੀਟਰ। ਅੱਗੇ ਹੁਣ ਚਾਹ ਪੀਨੇ ਆ ਯਾਰ, ਕਿਤੇ ਸਰੀਰ ਜਿਹਾ ਖੁੱਲਿਆ ਨਹੀਂ ਹਲੇ। ਬਨਾਰਸ ਕਰ ਲਿਆ ਹੈ ਪਾਰ। ਲਓ ਜੀ ਟਾਇਰ। ਤੈਨੂੰ 20 ਵਾਰ ਸਮਝਾਇਆ ਬਾਈ ਵੀ ਕੁੰਡੀ ਉਰੇ ਨਾ ਰੱਖੇ ਕਰ, ਮੇਰੇ ਗਿੱਟਿਆਂ ਪਰ ਵੱਜਦੀ ਆ ਇਹ, ਤੂੰ ਫੇਰ ਨਹੀਂ ਮੰਨਦਾ। ਅੱਗੇ ਲਾ ਲਓ, ਅੱਗੇ। ਚੱਕ ਦੇ। ਨੱਚਦਾ ਹੀ ਆਉਂਦਾ, ਨੱਚਦਾ ਹੀ ਆਉਂਦਾ ਗੱਭਰੂ। ਹਾਂ, ਇਹ ਸਾਡੇ ਨਾਲ ਦਾ ਹੀ ਆ। ਜਿੰਨਾ ਕੁ ਅਸੀਂ ਤੁਰਦੇ ਆਂ, ਇੰਨਾ ਕੁ ਇਹ ਤੁਰਦਾ। ਇਹਨਾਂ ਪਰ ਚੜਾਉਣੇ ਵਾਲੀ ਹੋ ਗਈ ਰਬੜ।
ਚੱਕ 35 ਚੱਲਦੇ ਆ ਜਬਰ। ਇਹ 'ਚ ਹਵਾ ਘੱਟ ਲੱਗਦੀ ਨਾ। ਲਓ ਵੀ ਮਿੱਤਰੋ, ਅਗਰਬੱਤੀ ਲੱਤੀ ਲਾ ਆਪਾਂ ਤੇ ਬੰਟੀ ਦੇ ਹੋਟਲ ਤੇ ਪਹੁੰਚ ਗਏ ਆਪਾਂ। ਤੇ ਇਸ ਟਾਈਮ
ਇੱਕ ਮਿੰਟ, ਮਾੜਾ ਫੋਨ ਆ ਰਿਹਾ, ਇੱਕ ਮਿੰਟ।
ਬਹੁਤ ਹੀ ਗਲਤ ਕੰਮ ਹੋਇਆ ਯਾਰ। ਇੱਕ ਗੁਰਿੰਦਰ ਬਾਈ ਦਾ ਜਾਣਕਾਰ ਸੀਗਾ ਡਰਾਈਵਰ ਵਿਚਾਰਾ, ਉਹ ਐਕਸੀਡੈਂਟ 'ਚ ਪੂਰਾ ਹੋ ਗਿਆ।
ਸੱਤਾ ਚਾਹ ਪੀਣ ਲੱਗਿਆ ਵਾ।
ਤੇ ਲਓ ਬਾਈ, ਸ਼ੀਸ਼ੇ ਸ਼ੂਸ਼ੇ ਕਰਤੇ ਪਏ ਆ ਸਾਫ਼। ਅੱਛਾ, ਫੋਨ ਤੇ ਲੱਗਿਆ ਵਾ ਬਾਈ, ਮੈਂ ਕਿਹਾ ਕਿਤੇ ਉਹ। ਤੇ ਬਾਈ, ਇੱਕ ਬੇਨਤੀ ਹੈ ਤੁਹਾਨੂੰ ਸਾਰੇ ਭਰਾਵਾਂ ਨੂੰ, ਜਿਹੜੇ ਆਪਣਾ ਪੈਗ ਸ਼ੈਗ ਲਾਉਂਦੇ ਆ ਹਨਾ ਸ਼ਾਮ ਨੂੰ, ਭਾਈ ਪੈਗ ਸ਼ੈਗ ਲਾ ਕੇ ਰੋਡ ਪਾਰ ਨਾ ਕਰਿਆ ਕਰੋ, ਜਾਂ ਸੋਹੀ ਬੰਦਾ ਨਾਲ ਉਹ ਕਰਿਆ ਕਰੋ, ਤਾਂ ਜਾ ਕੇ ਰੋਡ ਪਾਰ ਕਰਿਆ ਕਰੋ, ਜਾਂ ਸੋਹੀ ਬੰਦਾ ਨਾਲ ਹੋਵੇ ਹਨਾ। ਜਾਨ ਜਿਹੜੀ ਆਪਣੀ ਹੈ, ਬਹੁਤ ਕੀਮਤੀ ਹੈ, ਇਹ ਬਾਰ-ਬਾਰ ਨਹੀਂ ਮਿਲਣੀ, ਇੱਕੇ ਵਾਰ ਮਿਲਦੀ ਹੁੰਦੀ ਹੈ। ਚਾਹ ਨਹੀਂ ਯਾਰ ਇੱਕ। ਚਲੋ, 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 ਚਲੋ। ਜਾਣ ਦੋ, ਜਾਣ ਦੋ, ਜਾਣ ਦੋ ਜੀ। ਲਾਣੇਦਾਰ ਦਾ ਫੋਨ ਗੁਰਸ਼ਾਨ ਦਾ ਹੀ ਹੋਣਾ। ਤੇ ਲਓ ਵੀ ਮਿੱਤਰੋ, ਕ੍ਰਿਸ਼ਨਾ ਹੋਟਲ ਤੇ ਪਹੁੰਚ ਗਏ ਆਪਾਂ। ਤੇ ਇੱਥੇ ਹੁਣ ਬਾਈ ਉਹਨੂੰ ਰੋਟੀ ਰੂਟੀ ਖਾ ਕੇ ਪੈ ਜਾਣਗੇ, ਆਪਾਂ ਚਲਾਵਾਂਗੇ ਗੱਡੀ ਹੁਣ। ਤੇ ਮੈਂ ਹਰ ਮਿੰਟੂ ਦੀ ਡਿਊਟੀ ਔਨ। ਤੇ ਲੈ ਵੀਰੇ, ਤੇਰੇ ਕੰਨੀ ਵੀ ਬਣਾ ਦਿੰਨੇ ਆ, ਹੋਰ ਦੱਸ। ਇਹ ਉਸਤਾਦ ਸਾਡੇ ਨਾਲ, ਚਾਦਰਿਆਂ ਵਾਲੇ ਉਸਤਾਦ, ਬੱਬੂ ਚਾਦਰਿਆਂ ਵਾਲੇ ਉਸਤਾਦ ਜੀ, ਇਹ ਭੀੜੀਆਂ ਪਜਾਮੀਆਂ ਵਾਲੇ। ਆਹ ਦੇਖ, ਚਾਦਰਾ ਲਾਈ ਫਿਰਦਾ ਬੱਟੂ। ਤੇ ਹੁਣ ਇਹ ਦੋ ਬੰਦੇ ਜੀ, ਇਹ ਜਿਹੜੇ ਦਿਖ ਰਹੇ ਨਾ ਤੁਹਾਨੂੰ, ਇੱਧਰ ਸਾਈਡ ਹੋ, ਇਹ ਦੋ ਬੰਦੇ ਜੀ, ਇਹ ਹੁਣ ਡੈੱਡ ਹੋ ਜਾਣਗੇ ਜੀ ਖਾ ਕੇ ਅੰਨ ਉਰੇ। ਇਹ ਹੁਣ ਅਸੀਂ ਠੰਡ 'ਚ ਗੱਡੀ ਚਲਾਣੀ ਹੈ ਜੀ ਦੋ ਜਣਿਆਂ ਨੇ। ਇਹ ਜਿਹੜੇ ਦੋ ਜਣੇ ਆ ਨਾ, ਇਹਨਾਂ ਨੇ ਗੱਡੀ ਚਲਾਣੀ ਹੈ। ਤੇ ਆਪਾਂ ਨੂੰ ਆਇਆ ਸੀਗਾ ਹੁਣ ਫੋਨ ਬਾਪੂ ਦਾ। ਬਾਪੂ ਕਹਿੰਦਾ ਮੈਂ ਉਦਘਾਟਨ ਤੇ ਗਿਆ ਨਹੀਂ, ਕਹਿੰਦਾ ਮੈਨੂੰ ਉਦਘਾਟਨ ਤੇ ਪਹੁੰਚਾ। ਮੈਂ ਕਿਹਾ ਠੀਕ ਆ, ਉਦਘਾਟਨ ਤੇ ਪਹੁੰਚਾ ਤਾ। ਤੇ ਉਦਘਾਟਨ ਹੋਇਆ ਪਿੰਡ ਸਾਡੇ ਰਹਿਮਲ ਮਾਜਰੀ, ਤੇ ਇੱਥੇ 35 ਲੱਖ ਰੁਪਈਆ ਲਾ ਕੇ ਬਾਈ ਜੀ ਗਰਾਊਂਡ ਤਿਆਰ ਕਰਨਾ ਉਹਨਾਂ ਨੇ ਸਾਰਾ, ਮਤਲਬ ਫੁੱਟਬਾਲ ਦਾ ਵਿੱਚ ਸਾਰਾ ਅਟਰਮ ਸਟਰਮ ਸਭ ਖੇਲਾਂ ਹੋਇਆ ਕਰਨਗੀਆਂ ਉੱਥੇ। ਮੈਂ ਤੁਹਾਨੂੰ ਫੋਟੋ ਲਾ ਦਿੰਦਾ ਉਰੇ, ਦੇਖਿਓ ਜ਼ਰੂਰ, ਹਨਾ। ਤੇ ਜਦ ਗਰਾਊਂਡ ਤਿਆਰ ਹੋ ਗਿਆ, ਫਿਰ ਆਪਾਂ ਜਾ ਕੇ ਬਣਾ ਦਾਂਗੇ ਵੀਡੀਓ। ਹਲੇ ਤਾਂ ਉਦਘਾਟਨ ਜੀ ਦੇਖ ਲਓ ਜੀ, ਇੱਕ ਫੋਟੋ ਖਿੱਚੀ ਵੀ ਆ। ਤੇ ਬਾਕੀ ਦਾਸ ਜੀ ਕੁਛ ਚਾਨਣਾ ਪਾਓ। ਉਹ ਐਂ ਠੀਕ ਆ ਨਾ ਵਿਆਹ ਵਾਲੇ ਵਾਂਗੂ। ਆ ਦੇਖ।
ਚਾਨਣਾ ਕਿਆ ਹੁਣ ਬਸ, ਚਾਨਣਾ ਹੁਣ ਤੁਸੀਂ ਪਾਉਣਾ, ਬੈਠੋ।
ਚਾਨਣਾ ਅਸੀਂ ਪਾਵਾਂਗੇ ਵੀਰ ਜੀ, ਅਸੀਂ ਸਾਰੀ ਰਾਤ ਚਾਨਣਾ ਪਾਣੇ ਨੂੰ ਏ।
ਮੈਂ ਕਿਹਾ ਆ ਜਿਓ, ਇਕੱਠੇ ਹੋ ਕੇ ਸਾਰੇ ਆ ਜਿਓ।
ਉਹ ਦੇਖ।
ਫੇਰ ਤੂੰ ਮੈਨੂੰ ਫੋਨ ਕਾਹਤੇ ਲਾਉਣੀ ਆ?
ਦਬਦਾ ਚੋਬਰ।
ਇਹ ਮੈਟਰ
ਇਕੱਠ ਕਰਾਂਗੇ ਕਹਿੰਦੇ।
ਹੋਰ ਕਹਿੰਦਾ ਰਿਕਾਰਡ ਕਰ ਲੈ।
ਕਿਉਂ?
ਰਿਕਾਰਡ ਕਰ
ਉਹਦੇ ਅੱਛਾ, ਪੈਸੇ ਲੈ ਜਾਓ, ਗੱਡੀ ਆ ਕੇ ਅਗਲੇ ਨੂੰ ਜਵਾਬ ਦੇ ਦਿਓ ਘਰੇ ਜਾ ਕੇ ਮੈਂ ਆਉਣਾ ਨਹੀਂ।
ਵੀ ਆਦਤਾਂ ਜਾਣਦੇ ਆ, ਉਹ ਆਪਣੇ ਵੀ ਜਾਣਦੇ ਆ, ਭੇਤੀ ਹੋ ਜਾਂਦੇ ਇੱਕ ਦੂਏ ਦੇ। ਜਦ ਆਪਾਂ ਮੰਨ ਲਾ ਕਿਸੇ ਕੋਲ ਜਾਂਦੇ ਆ, ਫਿਰ ਆਪਣਾ ਸੁਭਾਅ ਹੁੰਦਾ ਉਹੋ ਜਿਹਾ। ਉਹ ਦੂਏ ਬੰਦੇ ਨੂੰ ਫਿਰ ਬਾਈ ਜੇ ਪਸੰਦ ਨਹੀਂ ਨਾ ਆਉਂਦਾ ਹੈਗਾ, ਫਿਰ ਉਹ ਜੇ ਤੂੰ ਸਮਝ ਲੈ ਵੀ ਕੁੱਟਦਾ ਹੀ ਆ ਉਹ।
ਇਹ ਨਗੋਚਾ ਹੀ ਉਹ ਕਰਦਾ ਫਿਰ।
ਨਾ ਉਹਦੀ ਉੱਥੇ ਬਣਦੀ ਹੈ ਜਾ ਕੇ, ਨਾ ਬਾਤ।
ਦਾਲ ਹੀ ਨਹੀਂ ਗਲਦੀ।
ਹਾਂ।
ਪਹਿਲਾਂ ਤਾਂ ਉਹ ਉਂਗਲੀਆਂ ਲਾਈ ਜਾਂਦਾ ਦੂਆ ਬੰਦਾ ਵੀ ਉਹ ਤੂੰ ਆਏ, ਇੱਥੇ ਆਏ, ਇਹ ਹੈ, ਉਹ ਹੈ। ਚੱਲ ਹਰੇਕ ਬੰਦੇ ਨੂੰ ਹੁੰਦਾ ਵੀ ਚੱਲ ਯਾਰ ਵੀ ਮੈਂ ਵੀ ਇੱਥੇ ਮੈਨੂੰ 5 ਮਿਲਦਾ, ਗਾਹਾਂ ਮੈਨੂੰ ਬੰਦਾ ਦੂਆ 7।
ਹੁਣ ਉਹੀ 16 ਚੱਕੀਆਂ ਨੇ, ਸਾਨੂੰ ਸ਼ਾਹਜਹਾਨਪੁਰ ਮਿਲ ਪਿਆ।
ਹਾਂ।
ਇਹ ਆਟਾ ਲੈ ਕੇ ਆਈ ਭਗਤ ਯੂਨੀਅਨ ਚ ਮੈਦਾ ਲਖਨਊ ਦਾ। ਇਹਨੇ ਲਖਨਊ ਖਾਲੀ ਕੀਤੀ, ਸ਼ਾਹਜਹਾਨਪੁਰ ਚਲ ਗਿਆ। ਉੱਥੋਂ ਇਹਨੇ ਮਾਲ ਭਰ ਲਿਆ ਬੌਕੜੇ ਦਾ। ਕਹਿੰਦਾ ਆਉਣਾ ਸਾਡਾ ਡਰਾਈਵਰ, ਮੈਂ ਕਿਹਾ ਜੇ ਕੱਲਾ ਚਲਾਉਣਾ, ਅਸੀਂ ਤਿੰਨ ਜਣੇ ਸੀਗੇ, ਮੈਂ ਕਿਹਾ ਚੱਲ ਇਹ ਨਾਲ ਗੱਡੀ ਚਲਾ ਦਿਆ ਕਰੋ। ਹੁਣ ਸਾਨੂੰ ਕੀ ਪਤਾ ਤੂੰ ਸਾਡਾ ਬੰਦਾ ਹੀ ਪੱਟਣ ਨੂੰ ਫਿਰਦਾ।
ਉਹੀ ਹੈ ਵੀ ਬੰਦਾ ਗਲਤੀ ਕਰ ਜਾਂਦਾ, ਪਰ ਮੁੜ ਕੇ ਹੈ ਪਛਤਾਵਾ।
ਹੁਣ ਉਦੋਂ ਜਿਹੜਾ ਮੈਂ ਕਹਿੰਦਾ ਹੁਣ
ਤੇ ਲਓ ਵੀ ਮਿੱਤਰੋ, ਹੁਣ ਉਸਤਾਦ ਨੇ ਲਖਨਊ ਤੋਂ ਕਾਨਪੁਰ ਵਾਲੇ ਪਾਸੇ ਨੂੰ ਜਾਣਾ, ਕਿਉਂਕਿ ਇਹਦਾ ਮਾਲ ਤਾਂ ਹੈਗਾ ਗੋਬਿੰਦਗੜ੍ਹ ਦਾ ਤੇ ਬਾਈ ਉਸਤਾਦ ਜਾਂਦਾ ਉਧਰ ਨੂੰ ਹੋ ਕੇ, ਅਲੀਗੜ੍ਹ ਨੂੰ ਹੋ ਕੇ, ਤੇ ਆਪਾਂ ਨੇ ਦੂਏ ਪਾਸੇ ਨੂੰ ਜਾਣਾ।
ਓਏ ਚਮਚੇ।
ਚਮਚ ਆਹ ਚੱਕ ਲਓ, ਸੁੱਟਿਆ ਪਿਆ।
ਚਮਚਾ ਚੱਕੋ। ਚਮਚੇ ਦੇ ਵਿੱਚ ਹੀ ਰੱਖਿਆ ਕਰ।
ਹੈਗਾ ਤਾਂ।
ਹੈਗਾ ਤਾਂ ਯਾਰ, ਪਤਾ ਨਹੀਂ ਘੀ ਘੂ ਉਹ ਕਰਨ ਲੱਗੇ।
ਨਮਕ।
ਪਾਤਾ।
ਬਾਬੂ, ਨਮਕ ਦੇ।
ਉਹ ਖਾਲੀ ਆ ਤਾਂ ਮੈਨੂੰ ਲੱਗਦਾ। ਲੂਣ ਵਾਲੀ ਹੈ ਹੀ ਨਹੀਂ।
ਡੱਬੇ ਦੇ।
ਨਮਕ ਲਿਆਈਂ ਯਾਰ। ਤੇ
ਹੁਣ ਬਣਾਵਾਂਗੇ ਨਾਲ, ਮੈਂ ਤਿਲਾਂ ਦੀਆਂ ਪਿੰਨੀਆਂ ਬਣਵਾਵਾਂਗਾ।
ਕੀ ਅਸੀਂ ਤਾਂ ਬਾਈ ਘਰ ਤੇ ਹੀ ਲਿਆਉਂਦੇ ਹੁੰਦੇ ਘਿਓ।
ਹਾਂ।
ਘਿਓ ਘਰ ਤੇ।
ਘਿਓ ਅਸੀਂ ਤਾਂ ਆਪ
ਘਰੋਂ ਹੀ। ਕਦੇ ਬਜ਼ਾਰੋਂ ਬਜ਼ੂਰੋਂ ਲਿਆ।
ਬਜ਼ਾਰੂ ਕੋਈ ਗੱਲ ਹੀ ਨਹੀਂ ਬਣਦੀ।
हैं? चाय?
चाय अभी बाद में पिएंगे खाना खा के।
चाय तो मांगी भी नहीं अभी।
ਪੀ ਲਿਆ ਚਾय।
पी लिया दो चाय।
ਇਹ ਕਿਆ ਸਿਸਟਮ ਹੋ ਗਿਆ ਹੁਣ ਵੀ ਉੱਧਰ ਉਹ?
ਤੂੰ ਅੱਗੇ ਇੱਧਰ ਆ, ਪਰੇ ਪਰਲੇ ਪਾਸੇ।
ਆ ਜਾਓ।
ਉੱਪਰਲੇ ਪਾਸੇ।
ਤੇ ਹੁਣ ਭਾਈ
ਆ ਜਾ ਉੱਧਰ ਸਾਹਮਣੇ ਮੇਜ਼।
ਉਧਰ।
ਹਾਂ। ਕਾ ਬੋਲਤੀ ਪਬਲਿਕ?
ਤੁਸੀਂ ਉਧਰ ਨੂੰ ਕਰੋ ਥੋੜ੍ਹੀ।
ਚਮਚੇ ਦੱਬ ਲਿਆ ਦਾ।
ਉਹ ਨਹੀਂ, ਭੁਲੇਖਾ ਲੱਗ ਜਾਂਦਾ।
ਹਾਂ। ਕਿੱਧਰ?
ਲੋਕਾਂ ਨੂੰ ਜੱਗ ਇਹਨਾਂ ਨੇ ਆਪਣੇ
ਲੋਕਾਂ ਨੇ ਆਹ ਜਿਹੜੇ ਸੰਗਲ ਪਵਾਏ ਵੇ ਜੱਗ।
ਆਪਣੇ ਬੰਦੇ ਨੇ ਪਵਾਏ ਨੇ।
ਇਹ ਡਾਰੀਆਂ ਵਾਲਿਆਂ ਨੇ ਪਵਾਏ ਵੇ ਆ।
ਉਹ ਵੀ ਨਹੀਂ ਰਹੇ, ਉਹ ਵੀ ਨਹੀਂ ਰਹੇ ਜਿਹਨੇ
ਹਨਾ? ਹਾਂ, ਉਹ ਵੀ ਚਲੇ ਗਏ ਜਿਨ੍ਹਾਂ ਨੇ ਸੰਗਲ ਪਵਾਏ। ਹਾਂਜੀ ਮਿੱਤਰੋ, 8:30, ਹਾਂ, 9:30 ਹੋ ਗਏ ਤੇ ਇੱਧਰ ਸਿੰਘਾਸਨ ਲੱਗ ਗਿਆ। ਆ ਤਾਂ ਮਖਮਲੀ ਵਿਛਾਈ ਥੱਲੇ ਚਾਦਰ, ਕਹਿੰਦਾ ਠੰਡ ਲੱਗਦੀ ਹੈ, ਕਹਿੰਦਾ। ਮੈਂ ਕਿਹਾ ਆਹ ਵਿਛਾ ਫਿਰ ਥੱਲੇ ਕੰਬਲ ਐਨ। ਹੈਂ, ਇੱਧਰ ਦੇਖ ਜਿਵੇਂ ਜੈਕਟ ਜੂਕਟ ਰੱਖ ਕੇ। ਬਾ ਹੁਣ ਇਹਨੇ ਉਹ ਸੁਣਦੇ ਨੇ ਨਾ, YouTube ਪਰ ਲਾ ਲੈਣੀਆਂ ਖਬਰਾਂ ਜੀਆਂ। ਉਹ ਖਬਰਾਂ ਸੁਣਦੇ ਸੁਣਦੇ ਨੇ ਇਹਨੇ ਸੌਂ ਜਾਣਾ। ਫਿਰ ਇਹਦੀ ਛਾਤੀ ਪਰ ਤੇ ਫੋਨ ਚੱਕ ਕੇ ਮੈਂ ਬੰਦ ਕਰਦਾ ਹੁੰਦਾ।
ਵਿਹਲੇ ਆ ਹੁਣ।
ਵਿਹਲੇ, ਹਾਂ, ਹੁਣ ਵਿਹਲੇ ਆ ਫੋਨ ਚਲਾਣੇ ਪਰੇ ਨਾ। ਦੇਖਿਆ ਫਿਰ, ਮੈਂ ਵੀ ਤਾਂ ਹੀ ਚਲਾਨਾ ਯਾਰ, ਵਿਹਲਾ ਹੁੰਦਾ। ਲਾਉਣਾ ਬਲੌਗ ਬਣਾ ਕੇ ਰੱਖ ਦੇਣਾ ਬਸ। ਹਾਂਜੀ ਮਿੱਤਰੋ, ਟਾਈਮ ਹੋ ਗਿਆ 1 ਵੱਜ ਕੇ 22 ਮਿੰਟ ਤੇ ਲਖਨਊ ਕਰ ਲਿਆ ਪਾਰ ਆਪਾਂ। ਤੇ ਲਖਨਊ ਪਾਰ ਕਰ ਆਈ ਆ ਹੁਣ। ਤੇ ਜਿਹੜੀ ਲਖਨਊ ਪਾਰ ਕਰਨੇ ਦੀ ਵੀਡੀਓ ਆ ਹਨਾ, ਉਹ ਸਾਰੀ ਕੱਲ੍ਹ ਨੂੰ ਆਊਗੀ। ਉਹਦੇ 'ਚ ਕੱਲਾ ਕੱਲਾ ਮੋੜ ਦੱਸਿਆ ਵਾ ਨਵੇਂ ਬੰਦਿਆਂ ਵਾਸਤੇ, ਜਿਹੜੇ ਪਹਿਲੀ ਵਾਰ ਜਾਂ ਦੂਜੀ ਵਾਰ ਲਖਨਊ ਆਏ ਆ ਹਨਾ। ਕਈ ਬੰਦੇ ਇਹੋ ਜਿਹੇ ਆ ਆਲੂਆਂ ਪਰ ਪਹਿਲੀ ਵਾਰੀ ਆਏ ਆ ਲਖਨਊ ਨੂੰ ਪਾਰ ਕਰਨਾ, ਜਿਹੜੇ ਉੱਧਰ ਪੱਕੇ ਬੰਬੇ ਨੂੰ ਚੱਲਦੇ ਸੀਗੇ। ਆਪਾਂ ਨੂੰ ਦੋ ਤਿੰਨ ਗੱਡੀਆਂ ਮਿਲੀਆਂ ਹਨਾ, ਜਿਹੜੇ ਬੰਦੇ ਕਹਿੰਦੇ ਸੀ ਕਿ ਯਾਰ ਬਾਈ ਅਸੀਂ ਖਾਸੇ ਸਾਲ ਬਾਅਦ ਆਏ, ਵੀ ਲਖਨਊ ਅੰਦਰ ਨੂੰ ਕਿਵੇਂ ਉਹ ਪਾਰ ਹੁੰਦਾ, ਵੀ ਜਿਹੜਾ ਅੰਦਰ ਵਾਲਾ ਬਾਈਪਾਸ ਆ ਹਨਾ, ਆਪਾਂ ਉਹਦੀ ਵੀਡੀਓ ਬਣਾਈ ਆ ਪੂਰੀ, ਉਹ ਕੱਲ੍ਹ ਨੂੰ ਆਊਗੀ 6 ਵਜੇ। ਜਿਹੜਾ ਉਹ ਵੀਡੀਓ ਦੇਖਿਓ ਜ਼ਰੂਰ, ਜਿਹੜੇ ਬੰਦੇ ਨਵੇਂ ਆ ਜਾਂ ਪਹਿਲੀ ਦੂਜੀ ਵਾਰ ਆਏ ਆ, ਤੇ ਉਹਨਾਂ ਦੇ ਬਾਈ ਗਾਰਡ ਦੇ ਪੈਸੇ ਬਚ ਜਾਣਗੇ। ਜਿਹੜੇ ਬਾਈ ਗਾਰਡ ਦੇ ਪੈਸੇ ਬਚੇ, ਜਿਹੜਾ ਮੇਰੀ ਵੀਡੀਓ ਦੇਖ ਕੇ ਲਖਨਊ ਪਾਰ ਕਰ ਗਿਆ ਹਨਾ, ਜੇ ਉਹ ਗਾਰਡ ਦੇ ਪੈਸੇ ਬਚੇ ਉਹਨਾਂ 'ਚੋਂ ਭਾਈ 100 ਰੁਪਏ ਦਾ ਕਿਸੇ ਨੂੰ ਰੋਟੀ ਖਿਲਾ ਦਿਓ, ਕਿਸੇ ਗਰੀਬ ਬੱਚੇ ਨੂੰ ਹਨਾ, ਕੋਈ ਫਰਕ ਨਹੀਂ ਪੈਂਦਾ। ਬਾਕੀ ਤੁਹਾਡੀ ਮਰਜ਼ੀ ਹੈ ਭਾਈ, ਖਿਲਾਣੇ ਹੋਏ ਖਿਲਾ ਦਿਓ, ਨਹੀਂ ਖਿਲਾਣੇ ਹੋਏ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਆ, ਤੇ ਇਹੀ ਸੀਗੀ ਬਾਈ ਸਾਡਾ ਅੱਜ ਦਾ ਵਲੌਗ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।